ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਜੀਤ ਜੜਤੌਲੀ ਵਾਲਾ ਇੱਕ ਨਵਾਂ ਗਾਣਾ ਲੈ ਕੇ ਤੁਹਾਡੇ ਰੂਬਰੂ ਹੋਣ ਲੱਗਿਆ। ਜੇ ਗਾਣਾ ਵਧੀਆ ਲੱਗੇ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਜ਼ਰੂਰ ਕਰ ਦਿਓ। ਹੂੰ ਉਹ ਤੈਨੂੰ ਦੇਖ ਕੇ ਦਿਲ ਨੂੰ ਕਿੰਨਾ ਸਕੂਨ ਮਿਲੇ, ਮੈਨੂੰ ਪਤਾ ਜਾਂ ਮੇਰਾ ਓ ਰੱਬ ਜਾਣੇ ਨੀ। ਤੈਨੂੰ ਦੇਖ ਕੇ ਦਿਲ ਨੂੰ ਕਿੰਨਾ ਸਕੂਨ ਮਿਲੇ, ਮੈਨੂੰ ਪਤਾ ਜਾਂ ਮੇਰਾ ਓ ਰੱਬ ਜਾਣੇ ਨੀ। ਤੇਰੀ ਦੂਰੀ ਲਿਖਣ ਨੂੰ ਫਿਰ ਮਜਬੂਰ ਕਰੇ, ਤੇਰੀ ਦੂਰੀ ਲਿਖਣ ਨੂੰ ਫਿਰ ਮਜਬੂਰ ਕਰੇ, ਕਮਲਾ ਜੜਤੌਲੀ ਵਾਲਾ ਤੇਰੇ ਭਾਣੇ ਨੀ। ਤੈਨੂੰ ਦੇਖ ਕੇ ਦਿਲ ਨੂੰ ਕਿੰਨਾ ਸਕੂਨ ਮਿਲੇ, ਮੈਨੂੰ ਪਤਾ ਜਾਂ ਮੇਰਾ ਓ ਰੱਬ ਜਾਣੇ ਨੀ। ਤੇਰੇ ਦੁੱਖ ਸੁੱਖ ਸਾਰੇ ਮੈਂ ਸੀਨੇ ਲਾ ਲਏ ਨੇ, ਤੇਰੇ ਨਾਲ ਜ਼ਿੰਦਗੀ ਦੇ ਮੈਂ ਖਾਬ ਸਜਾ ਲਏ ਨੇ, ਤੇਰੇ ਨਾਲ ਜ਼ਿੰਦਗੀ ਦੇ ਮੈਂ ਖਾਬ ਸਜਾ ਲਏ ਨੇ। ਤੇਰੀ ਫੋਟੋ ਅੱਖੀਆਂ ਦੇ ਵਿੱਚ ਰੱਖ ਕੇ ਮੈਂ ਸ਼ੇਰ ਲਿਖਾਂ, ਕਦੇ ਲਿਖਾਂ ਤੇਰੇ ਲਈ ਗਾਣੇ ਨੀ। ਤੈਨੂੰ ਦੇਖ ਕੇ ਦਿਲ ਨੂੰ ਕਿੰਨਾ ਸਕੂਨ ਮਿਲੇ, ਮੈਨੂੰ ਪਤਾ ਜਾਂ ਮੇਰਾ ਓ ਰੱਬ ਜਾਣੇ ਨੀ, ਮੈਨੂੰ ਪਤਾ ਜਾਂ ਮੇਰਾ ਓ ਰੱਬ ਜਾਣੇ ਨੀ। ਧੰਨਵਾਦ ਜੀ।